ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਅੱਜ ਅਸੀਂ ਪਹਿਲਗਾਮ ਤੇ ਜਿਹੜਾ ਕਾਇਰਾਨਾ ਕੱਲ੍ਹ ਹਮਲਾ ਹੋਇਆ ਸਾਡੇ ਦੇਸ਼ ਵਾਸੀਆਂ ਨਾਲ, ਸਾਡੇ ਭਰਾਵਾਂ ਨਾਲ, ਉਹਦੇ ਅਗੇਂਸਟ ਅਸੀਂ ਇੱਥੇ ਰੋਸ ਪ੍ਰਗਟ ਕਰਨ ਆਏ ਹਾਂ, ਕੈਂਡਲ ਮਾਰਚ ਕੱਢ ਰਹੇ ਹਾਂ ਅਸੀਂ। ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜਿਸ 'ਚ ਸਾਡੇ ਹਿੰਦੁਸਤਾਨੀ ਤਕਰੀਬਨ 28 ਦੇ ਕਰੀਬ ਸ਼ਹੀਦ ਹੋ ਚੁੱਕੇ ਨੇ। ਇਹ ਸਮਾਂ ਆ ਚੁੱਕਿਆ ਕਿ ਪਾਕਿਸਤਾਨ ਨੂੰ ਹੁਣ ਇੱਕ ਮੂੰਹ ਤੋੜ ਜਵਾਬ ਦਿੱਤਾ ਜਾਏ। ਸਿਰਫ ਬਿਆਨਾਂ ਨਾਲ ਜਾਂ ਕੈਂਡਲ ਮਾਰਚ, ਸਿਰਫ ਕੈਂਡਲ ਮਾਰਚ ਕੱਢਣ ਦਾ ਕੰਮ ਨਹੀਂ ਚੱਲੇਗਾ। ਹੁਣ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ ਇੱਕ ਸਹੀ ਟਾਈਮ ਆ ਚੁੱਕਿਆ। ਅਸੀਂ ਸਿਰਫ ਪਠਾਨਕੋਟ ਵਾਸੀ ਇਹ ਤੁਹਾਡੇ ਚੈਨਲ ਥਾਈਂ ਐਕਸਪ੍ਰੈਸ ਕਰਨਾ ਚਾਹੁੰਦੇ ਹਾਂ ਕਿ ਪੂਰਾ ਪਠਾਨਕੋਟ ਸ਼ਹੀਦਾਂ ਨਾਲ ਇਸ ਵੇਲੇ ਖੜ੍ਹਾ। ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ ਤੇ ਲਫ਼ਜ਼ ਬਿਆਨ ਨਹੀਂ ਕਰ ਸਕਦੇ ਜਿੰਨੇ ਅਸੀਂ ਇਸ ਵੇਲੇ ਦੁਖੀ ਹਾਂ ਕਿ ਸਾਡੇ ਭਰਾਵਾਂ ਨੂੰ ਉੱਥੇ ਸ਼ਹਾਦਤ ਮਿਲੀ। ਤੇ ਆਉਣ ਵਾਲੇ ਕੁਝ ਸਮੇਂ 'ਚ ਮੈਨੂੰ ਉਮੀਦ ਹੈ ਕਿ ਸਰਕਾਰ ਕੁਛ ਨਾ ਕੁਛ ਇੱਕ ਕੰਕਰੀਟ ਸਟੈਪ ਲਏਗੀ। ਤੇ ਬਸ ਇਹੀ ਤੁਹਾਡੇ ਰਾਹੀਂ ਕਿ ਸਾਰੇ ਸੇਫ ਰਹਿਣ। ਸਾਨੂੰ ਬੋਇਕਾਟ ਕਰਨਾ ਚਾਹੀਦਾ ਥੋੜ੍ਹੀ ਦੇਰ ਵਾਸਤੇ ਕਸ਼ਮੀਰ 'ਚ, ਤਾਂ ਕਿ ਉੱਥੇ ਵੀ ਸਬਕ ਸਿਖਾਇਆ ਜਾਏ, ਲੋਕਲਸ ਨੂੰ ਪਤਾ ਚੱਲੇ।